ਜੇ ਮੰਨ ਲਓ ਇਹਨਾਂ ਇੱਥੇ ਲੁਧਿਆਣੇ ਦੇ ਵਿੱਚ ਇਹ ਪੇਮੈਂਟ ਦਿੰਦੇ, ਅੱਗੇ ਜ਼ਮੀਨ ਲਵਾਂਗੇ, ਅੱਗੇ ਵਾਲੇ ਤਾਂ ਵਿਹਲੇ ਹੋ ਗਏ ਅੱਧਿਆਂ 'ਚ। ਹੁਣ ਇਹਦੇ 'ਚ ਕੀ ਕੋਈ ਸੌ ਸੌ ਏਕੜ ਦੇ ਮਾਲਕ ਥੋੜ੍ਹੋਂ ਹੈ, ਕਿਸੇ ਦਾ ਕਿੱਲੇ, ਕਿਸੇ ਦੇ ਦੋ ਕਿੱਲੇ, ਕਿਸੇ ਦੇ ਚਾਰ ਕਿੱਲੇ। ਇਸ ਲੈ ਜ਼ਮੀਨ ਵੇਚ ਕੇ ਲਈ ਨਹੀਂ ਜਾਂਦੀ। ਐਲਓਆਈਆਂ ਦਾ ਝਾਂਸਾ ਦੇ ਕੇ ਇਹ ਜ਼ਮੀਨ ਹੜੱਪਣਾ ਚਾਹੁੰਦੇ ਆ, ਹੋਰ ਕੁਝ ਨਹੀਂ ਹੈ। ਵੀ ਬਰਬਾਦ ਤਾਂ ਪੰਜਾਬ ਹੋ ਰਿਹਾ ਨਾ, ਕਿਸੇ ਸੂਬੇ ਨੂੰ ਹੋਰ ਨੂੰ ਜਾਂ ਪੀਐਮ ਨੂੰ ਜਾਂ ਬਾਹਰ ਦੇ ਦਿੱਲੀ ਦੇ ਜਿੰਨੇ ਤੁਰੇ ਫਿਰ ਰਹੇ ਉਹਨਾਂ ਨੂੰ ਕਿਸੇ ਨੂੰ ਸੇਕ ਨਹੀਂ ਹੈ। ਪੰਜਾਬ ਦਾ ਦਰਦ ਪੰਜਾਬੀ ਨੇ ਸਮਝਣਾ ਹੈ।
ਇਹ ਸਾਰੇ ਦੇ ਸਾਰੇ ਦਿੱਲੀ ਦੇ ਵੱਡੇ ਗੰਦ ਨੇ ਜਿਹੜੇ ਆ ਕੇ ਪੰਜਾਬ 'ਚ ਬਹਿ ਗਏ ਨੇ। ਪੰਜਾਬ ਦੇ ਲੋਕ ਜੇ ਕੋਈ ਜੰਗ ਲੱਗੀ ਤਾਂ ਪੰਜਾਬ ਦੇ ਲੋਕ ਅੱਗੇ, ਜੇ ਲੋਕਾਂ ਦਾ ਢਿੱਡ ਭਰਿਆ ਤਾਂ ਪੰਜਾਬ ਦੇ ਲੋਕ ਅੱਗੇ। ਜੇ ਜਦੋਂ ਭੁੱਖਮਾਰੀ ਪੈ ਗਈ ਸੀ ਇੰਡੀਆ ਦੇ ਵਿੱਚ ਤਾਂ ਕਿੰਨਾ ਦੋ ਕਿਲੋ ਸੋਨਾ ਪੂਰੇ ਇੰਡੀਆ 'ਚ ਹੋਇਆ ਤੇ ਬਾਕੀ ਸਾਰਾ ਪੰਜਾਬੀਆਂ ਨੇ ਦਿੱਤਾ ਸੀ। ਦਸ ਹਜ਼ਾਰ ਰੁਪਈਆ ਗੁਜ਼ਾਰਾ ਭੱਤਾ ਜਿਹੜਾ ਦੇਣ ਲੱਗੇ ਆ, ਦਸ ਹਜ਼ਾਰ ਨਾਲ ਭਗਵੰਤ ਮਾਨ ਢਿੱਡ ਚਲਾ ਲੂਗਾ? ਦਸ ਹਜ਼ਾਰ ਨਾਲ ਇਹਦੇ ਮੰਤਰੀ ਚਲਾ ਲੈਣਗੇ? ਕੁਛ ਨਹੀਂ। ਇਹ ਗੇਮ ਆ ਜਿਹੜੀ ਆ ਦਿੱਲੀ ਦੀ ਕਤੀੜ ਆ ਕੇ ਬੈਠੀ, ਜਿਹੜੇ ਦਿੱਲੀ ਦੇ ਗੰਦ ਆ, ਮੈਂ ਇਹਨੂੰ ਗੰਦ ਕਹੂੰ, ਵੱਡਾ ਕੇਜਰੀਵਾਲ ਗੰਦ, ਛੋਟਾ ਗੰਦ ਮਨੀਸ਼ ਸਿਸੋਦੀਆ, ਉਹ ਤੋਂ ਛੋਟਾ ਗੰਦ ਸਤਿੰਦਰ ਜੈਨ, ਤੇ ਆ ਮਨੀਆ ਚੱਡਾ ਚੁੱਡੇ ਆ ਜਿਹੜੇ ਚੱਡੀਆਂ ਚੁੱਡੀਆਂ ਇਹਨਾਂ ਦੀਆਂ ਤੁਰੀਆਂ ਫਿਰਦੀਆਂ ਸਾਰੀਆਂ। ਕਿਸਾਨ ਦੀ ਤੇ ਜ਼ਮੀਨ ਜਾਊਗੀ। ਜਿਹੜੀਆਂ ਉੱਥੇ ਇਹ ਅਰਬਨ ਸਟੇਟਾਂ ਡਿਵੈਲਪ ਕਰਨ ਲੱਗੇ ਆ, ਤੁਹਾਡਾ ਕੀ ਖਿਆਲ ਉਹ ਪੰਜਾਬ ਵਾਲਿਆਂ ਨੂੰ ਠੇਕਾ ਦੇਣਗੇ? ਪੰਜਾਬ ਵਾਲਿਆਂ ਤੋਂ ਸਮਾਨ ਲੈਣਗੇ? ਕੋਈ ਨਾ ਮਜ਼ਦੂਰ ਪੰਜਾਬ ਦਾ ਲਾਉਣਗੇ, ਨਾ ਪੰਜਾਬ 'ਚ ਸਮਾਨ ਲੈਣਗੇ ਕਿਸੇ ਤੋਂ, ਕੁਛ ਨਹੀਂ ਕਰਨਗੇ। ਉਲਟੀ ਕੀ ਹੋਊਗਾ, ਕੱਲ੍ਹ ਨੂੰ ਜਿਹੜੀ ਸਾਡੀ ਛੋਟੀ ਦੁਕਾਨਦਾਰੀ ਆ ਉਹ ਸਾਰੀ ਦੀ ਸਾਰੀ ਬਰਬਾਦ ਕਰ ਦੇਣਗੇ, ਮੌਲਾਂ ਦੇ ਵਿੱਚ ਤਬਦੀਲ ਕਰ।
ਲੋਕਾਂ ਦੀਆਂ ਜ਼ਮੀਨਾਂ ਤੇ ਰੋਕਾਂ ਲਾਉਣ ਦੀ ਕੀ ਲੋੜ ਆ? ਸਰਕਾਰਾਂ ਇਦਾਂ ਹੀ ਡਰਾਮੇ ਕਰਦੀਆਂ, ਇਹ ਡਰਾਮੇਬਾਜ਼ਾਂ ਦੀ ਸਰਕਾਰ ਆ। ਇਸ ਕਰਕੇ ਸਰਕਾਰਾਂ ਹਮੇਸ਼ਾ ਹੀ ਕਿਸਾਨ ਤੇ ਮਜ਼ਦੂਰ ਨੂੰ ਮਾਰੂ ਨੀਤੀ ਤੇ ਚੱਲੀਆਂ ਤੇ ਮਾਰਦੀਆਂ ਰਹਿੰਦੀਆਂ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ, ਇਹਨਾਂ ਦਾ ਕੋਈ ਭਰੋਸਾ ਨਹੀਂ।
ਇਹ ਜਿਹੜੀ ਪਾਲਿਸੀ ਇਹਨਾਂ ਦੀ ਬਹੁਤ ਹੀ ਮਾੜੀ ਹੈ, ਕਿਉਂਕਿ ਇਹ ਜੋ ਕਾਰਪੋਰੇਟ ਘਰਾਣੇ ਕਹਿੰਦੇ ਆ ਉਹਨਾਂ ਉਹਨਾਂ ਵਾਸਤੇ ਹੀ ਇਹ ਕਰਦੇ ਆ।
ਅੱਜ ਕਿਸਾਨ ਯੂਨੀਅਨ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅ, ਜ਼ਮੀਨ ਰਿਕਵਾਇਰਡ ਦੇ ਅ, ਖਿਲਾਫ। ਅ, ਮਾਮਲਾ ਜਾਣ ਲੈਂਦੇ ਹਾਂ ਅੱਜ ਮਾਮਲਾ ਕੀ ਹੈ। ਬੜੀ ਸੰਖਿਆ ਦੇ ਵਿੱਚ ਅੱਜ ਕਿਸਾਨ ਇੱਥੇ ਪਹੁੰਚੇ ਨੇ। ਅ, ਪ੍ਰਧਾਨ ਸਾਹਿਬ, ਕੀ ਮਾਮਲਾ ਅੱਜ ਹੋਇਆ, ਅੱਜ ਤੁਸੀਂ ਇੱਥੇ ਸਾਰੇ ਪਹੁੰਚੇ ਹੋ? ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਜ਼ਮੀਨ ਤੁਸੀਂ ਦੇਣੀ ਆ ਉਹ ਦੇਣੀ ਆ ਦੋ, ਨਹੀਂ ਤਾਂ ਮਰਜ਼ੀ ਹੈ ਤੁਹਾਡੀ।
ਮੈਂ ਇਹ ਸਰਕਾਰਾਂ ਡਰਾਮੇ ਕਰਦੀਆਂ, ਸਰਕਾਰਾਂ ਇਹ ਗੱਲਾਂ ਕਿੱਥੇ ਆਂਦੀਆਂ ਵੀ ਜੇ ਦੇਣੀ ਆ ਤਾਂ ਦਿਓ। ਸਰਕਾਰ ਨੂੰ ਕੀ ਲੋੜ ਆ ਅ, ਲੋਕਾਂ ਦੀਆਂ ਰਜਿਸਟਰੀਆਂ ਬੰਦ ਕਰਨ ਦੀ? ਲੋਕਾਂ ਦੀਆਂ ਜ਼ਮੀਨਾਂ ਤੇ ਰੋਕਾਂ ਲਾਉਣ ਦੀ ਕੀ ਲੋੜ ਆ? ਸਰਕਾਰਾਂ ਇਦਾਂ ਹੀ ਡਰਾਮੇ ਕਰਦੀਆਂ, ਇਹ ਡਰਾਮੇਬਾਜ਼ਾਂ ਦੀ ਸਰਕਾਰ ਆ।
ਇਸ ਕਰਕੇ ਸਰਕਾਰਾਂ ਹਮੇਸ਼ਾ ਹੀ ਕਿਸਾਨ ਤੇ ਮਜ਼ਦੂਰ ਨੂੰ ਮਾਰੂ ਨੀਤੀ ਤੇ ਚੱਲੀਆਂ ਤੇ ਮਾਰਦੀਆਂ ਰਹਿੰਦੀਆਂ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ, ਇਹਨਾਂ ਦਾ ਕੋਈ ਭਰੋਸਾ ਨਹੀਂ।
ਹੂੰ
ਕੋਈ ਬੰਦਾ ਜ਼ਬਾਨ ਵਾਲਾ ਹੁੰਦਾ, ਇਹ ਸਾਲੇ ਥੁੱਕ ਕੇ ਚੱਟ ਜਾਂਦੇ ਆ, ਚੱਟੇ ਨੂੰ ਫਿਰ ਚੱਟ ਜਾਂਦੇ, ਦੁਬਾਰਾ ਥੁੱਕ ਥੁੱਕ ਕੇ ਚੱਟ ਜਾਂਦੇ।
ਹੂੰ
ਇਹਨਾਂ ਸਰਕਾਰਾਂ ਦੀ ਕੀ ਕਹਾਂਗੇ?
ਹੂੰ
ਇਹਨਾਂ ਸਰਕਾਰਾਂ ਵਿਸ਼ਵਾਸ ਪਾਤਰ ਨਹੀਂ ਹੁੰਦੀਆਂ, ਨਹੀਂ ਤੇ ਚੀਫ ਮਿਨਿਸਟਰ ਜਿਹੜਾ ਬਣ ਜਾਂਦਾ ਜਾਂ ਸਰਕਾਰ ਬਣਦੀ ਆ, ਲੋਕ ਉੱਤੇ ਭਰੋਸਾ ਕਰਕੇ ਉਹਨੂੰ ਬਣਾਉਂਦੇ ਆ, ਪਰ ਇਹ ਤਾਂ ਕੋਈ ਭਰੋਸੇ ਦੇ ਲਾਇਕ ਹੀ ਨਹੀਂ।
ਹੂੰ
ਇਹ ਤਾਂ ਦੁਬਾਰਾ ਦੁਬਾਰਾ ਕਹਿਣ ਤੋਂ ਮੈਨੂੰ ਵੀ ਸ਼ਰਮ ਆਉਂਦੀ ਆ ਵੀ ਇਹ ਤਾਂ ਥੁੱਕ ਕੇ ਚੱਟ ਜਾਂਦੇ ਸਾਲੇ, ਜੁੱਤੀ ਤੇ ਥੁੱਕ ਕੇ ਚੱਟ ਜਾਂਦੇ ਆ। ਇਹਨਾਂ ਦਾ ਕੀ ਭਰੋਸਾ ਕਰਾਂਗੇ? ਇਹਦੇ ਵਾਸਤੇ ਸਾਨੂੰ ਡਾਂਗ ਫੜਨੀ ਪੈਣੀ ਆ ਤੇ ਤਕੜੇ ਹੋ ਕੇ ਤਿਆਰ ਬਰ ਤਿਆਰ ਰਹਿ ਕੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਪੈਣੀਆਂ।
ਹੂੰ ਅੱਛਾ ਪ੍ਰਧਾਨ ਸਾਹਿਬ, ਤੁਹਾਡਾ ਕੀ ਕਹਿਣਾ ਵਾ ਕਿ ਜ਼ਮੀਨ ਜਿਹੜੀ ਐਕਵਾਇਰਡ ਹੋਈ ਜਾ ਰਹੀ ਹੈ, ਕਿ ਇਹ ਸਹੀ ਹੈ ਜਾਂ ਗਲਤ ਹੈ?
ਇਹ ਬਿਲਕੁਲ ਗਲਤ ਵਾ, ਕਿਉਂਕਿ ਬਿਨਾਂ ਕਬਜ਼ੇ ਤੋਂ ਜ਼ਮੀਨ ਆਪਣੇ ਆਪ ਰਜਿਸਟਰੀਆਂ ਕਰਵਾਉਣੀਆਂ, ਆਪਣੇ ਆਪ ਕਬਜ਼ਾ ਕਰਨਾ, ਉਹ ਬਿਲਕੁਲ ਗਲਤ ਵਾ।
ਹੂੰ
ਜਿੰਨਾ ਤੱਕ ਮਾਲਕ ਨੂੰ ਨਹੀਂ ਕੋਈ ਪਤਾ, ਮਾਲਕ ਨੂੰ ਪਤਾ ਨਹੀਂ ਤੇ ਜ਼ਮੀਨ ਦੀ ਐਕਵਾਇਰ ਹੋ ਰਹੀ ਆ ਕਿਉਂ?
ਹੂੰ
ਜੋ ਕੁਝ ਹੈ ਹੈ ਤੇ ਕਿਸਾਨ ਕੋਲ ਆ, ਤੇ ਸਰਕਾਰ ਆਪਣੇ ਹੱਥ ਕਿੱਦਾਂ ਲੈ ਰਹੀ ਆ?
ਹੂੰ
ਆਪਣੇ ਹੱਥ ਨੂੰ ਲੈਣਾ ਨਹੀਂ ਚਾਹੀਦਾ ਕਦੀ ਵੀ।
ਹੂੰ
ਪਹਿਲਾਂ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰੇ, ਕੋਈ ਮਸਲਾ ਮਸਲਾ ਹੱਲ ਕਰੇ, ਉਦੋਂ ਬਾਅਦ ਕੋਈ ਗੱਲਬਾਤ ਹੋਵੇ ਤੇ ਉਹਦੇ ਬਾਅਦ।
ਹੂੰ
ਹਾਂਜੀ, ਤੇ
ਹੂੰ ਆ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਤਾਂ ਇਹਦੇ ਇਹੀ ਅ, ਮਸਲੇ ਦੇ ਵਿੱਚ ਆਏ ਸੀਗੇ, ਧਰਨਾ ਪ੍ਰਦਰਸ਼ਨ ਵੀ ਕੀਤਾ, ਵੱਡੀ ਸਟੇਜ ਲੱਗੀ ਸੀ, ਤਮਾਮ ਲੀਡਰਸ਼ਿਪ ਵੀ ਪਹੁੰਚੀ ਸੀਗੀ, ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਕਿਹਾ ਜਾਂਦਾ ਹੈ ਕਿ ਸਰਕਾਰ ਕੋਈ ਧੱਕਾਸ਼ਾਹੀ ਨਹੀਂ ਕਰ ਰਹੀ, ਸਰਕਾਰ ਇਹ ਕਹਿ ਰਹੀ ਹੈ ਕਿ ਜੇਕਰ ਤੁਸੀਂ ਅ, ਜ਼ਮੀਨ ਰਿਕੁਆਇਰਮੈਂਟ ਤੇ ਮੰਨ ਜਾਓ ਠੀਕ ਹੈ, ਪਰ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਇੱਕ ਖੇਤੀਬਾੜੀ ਨੂੰ ਵੀ ਕਾਫੀ ਵੱਡਾ ਝਟਕਾ ਲੱਗ ਜਾਊਗਾ?
ਵੇਖੋ, ਸਭ ਤੋਂ ਪਹਿਲਾਂ ਤੇ ਜਿੱਦਾਂ ਆਪਨੇ ਬੋਲਿਆ ਗਿਆ ਵੀ ਪੰਜਾਬ ਸਰਕਾਰ ਬਾਦਲ ਕੀ, ਬਾਦਲ ਜਦ ਤੱਕ ਰਿਹਾ ਤਬ ਤੱਕ ਤੇ ਠੀਕ ਹੀ ਰਹੀ ਹੈ ਥੋੜ੍ਹਾ ਬਹੁਤਾ।
ਹੂੰ ਹੂੰ
ਜਦੋਂ ਸੁਖਬੀਰ ਸਿੰਘ ਬਾਦਲ ਦਾ ਰਾਜ ਆ ਗਿਆ, ਉਦੋਂ ਜਾਂ ਪਲਟਾ ਪ- ਲੁੱਟ ਪੁੱਟ ਸ਼ੁਰੂ ਹੋ ਗਈ ਆ।
ਹੂੰ
ਉਹਦੇ ਬਾਅਦ 'ਚ ਜੋ ਕਿ ਅੱਜ ਪੰਜਾਬ ਸਰਕਾਰ ਕਰ ਰਹੀ ਆ, ਕੋਈ ਤੇ ਇਹੋ ਜਿਹਾ ਹੀ ਜਿਸ ਦਿਨ ਸਰਦਾਰ ਬਾਦਲ ਸਿੰਘ ਪ੍ਰਕਾਸ਼ ਦੇ ਜਾ ਕੇ ਆਪ ਪੀਐਮ ਮੋਦੀ ਪੈਰੀਂ ਹੱਥ ਲਾਉਂਦਾ ਸੀ, ਅੱਜ ਜਾ ਕੇ ਭਗਵੰਤ ਮਾਨ ਜਾ ਕੇ ਪੀਐਮ ਤੇ ਮੋਦੀ ਹੱਥ ਲਾਉਣ ਡਿਆ।
ਹੂੰ
ਉਹ ਵੀ ਇੱਕ ਪੰਜਾਬ ਦਾ ਪ੍ਰਧਾਨ ਮੰਤਰੀ ਆ, ਬਾਦਲ ਸਿੰਘ ਵੀ ਪੰਜਾਬ ਦਾ ਪ੍ਰਧਾਨ ਮੰਤਰੀ ਸੀ, ਠੀਕ ਹੈ।
ਹੂੰ
ਇਹਦੇ ਕਾਰਨ ਅੱਜ ਤੱਕ ਜਿੰਨਾ ਹੋ ਰਿਹਾ ਸਭ ਗਵਰਨਮੈਂਟ ਧੱਕਾ ਕਰ ਰਹੀ ਆ, ਧਰਨੇ ਧਰਨਾ ਲੱਗ ਰਿਹਾ ਵਾ। ਕਿਸੇ ਪਾਸੇ ਵੀ ਲਾ ਲਓ, ਕਿਸੇ ਜਾਇਆ ਵੀ ਕੋਈ ਮਹਿਕਮਾ ਲੈ ਲਓ, ਕੋਈ ਵੀ ਮਹਿਕਮਾ, ਇਹ ਪ੍ਰਿੰਸੀਪਲ ਲੈ ਲਓ, ਸਕੂਲ ਲੈ ਲਓ, ਫਿਰ ਕਿਸਾਨ ਲੈ ਲਓ, ਇਹ ਥਰੀ ਵੀਲਰ ਲੈ ਲਓ, ਇਹ ਟਰੱਕ ਟਰੱਕ ਯੂਨੀਅਨ ਲੈ ਲਓ, ਜਾਂ ਜਿੰਨੇ ਆ ਸਾਰਿਆਂ ਧੱਕਾ ਕਰ ਰਿਹਾ। ਉਹਦੇ ਬਾਅਦ ਪੁਲਿਸ ਵੀ ਨਾਲ ਸੇਮ ਧੱਕਾ ਕਰਵਾ ਕਰ ਰਹੀ ਆ ਉਹਦੇ ਨਾਲ ਮਿਲ ਕੇ।
ਤੇ ਨਸ਼ਿਆਂ ਪੱਤਿਆਂ ਬੋਲਦੇ ਆ ਵਿਰੋਧ, ਤੇ ਨਸ਼ਿਆਂ ਪੱਤਿਆਂ ਬਾਰੇ ਵੀ ਆ ਵੇਖ ਹੀ ਰਹੇ ਜੋ ਵੀ ਕੀ ਕੰਮ ਹੋ ਰਿਹਾ ਵਾ, ਕੀ ਨਹੀਂ ਹੋ ਰਿਹਾ, ਕਿੰਨਾ ਚੰਗਾ ਹੋ ਰਿਹਾ, ਕਿੰਨਾ ਕੁ ਮਾੜਾ ਹੋ ਰਿਹਾ ਵਾ, ਇਹ ਤੁਸੀਂ ਜਾਣ ਹੀ ਰਹੇ ਜੋ ਆਪ।
ਅੱਛਾ ਪ੍ਰਧਾਨ ਸਾਹਿਬ, ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਖੇਤੀਬਾੜੀ ਨੂੰ ਕਿੰਨਾ ਕੁ ਨੁਕਸਾਨ ਹੋਏਗਾ, ਕਿਉਂਕਿ ਜੇਕਰ ਕਿਸਾਨ ਖੇਤੀ ਨਹੀਂ ਕਰੇਗਾ, ਕਿਉਂਕਿ ਪ- ਅ, ਜਿਹੜੇ ਅ, ਪਿੰਡਾਂ ਪਿੰਡਾਂ ਦੇ ਦੇਖ ਸਕਦੇ ਹਾਂ ਅਸੀਂ ਖਾਲੀ ਹੋਏ ਪਏ ਨੇ, ਉਸ ਨੂੰ ਲੈ ਕੇ ਜਿਹੜੇ ਕੀ ਆ ਕਿ ਪ- ਸਰਕਾਰ ਦੀ ਕੀ ਰਣਨੀਤੀਆਂ ਨੇ?
ਵੇਖੋ ਜੀ, ਇਹ ਜਿਹੜੀ ਹੈ ਪਾਲਿਸੀ ਜਿਹੜੀ ਹੈ ਨਾ ਖੇਤੀ ਰਿਲੇਟਡ, ਇਹ ਸਾਰੀ ਜਿਹੜੀ ਇਹ ਇਹ ਜਿਹੜੀ ਸਾਰੀ ਹੈ ਕਿ ਨਹੀਂ, ਇਹ ਸਾਰੀ ਕੋ ਕਾਰਪੋਰੇਟ ਘਰਾਣੇ ਜਿਹੜੇ ਨਾ ਉਹਨਾਂ ਦਾ ਤਾਣਾ ਬਾਣਾ ਬੁਣੇ ਬੁਣਿਆ ਹੋਇਆ। ਤੁਸੀਂ ਸੁਖਬੀਰ ਬਾਦਲ ਦੀ ਗੱਲ ਕੀਤੀ ਸੀ, ਸੁਖਬੀਰ ਬਾਦਲ ਹੁਣਾਂ ਦੇ ਟਾਈਮ ਹੀ ਇਹ ਜਿਹੜੇ ਇਹ ਸਿਸਟਮ ਸ਼ੁਰੂ ਹੋਇਆ, ਕਿਉਂਕਿ ਉਦੋਂ ਸਾਨੂੰ ਪਤਾ ਨਹੀਂ ਸੀ ਹੈਗਾ। ਇਹ ਉਹਨਾਂ ਦੇ ਟਾਈਮ ਦੇ ਵਿੱਚ ਹੀ ਜ਼ਮੀਨਾਂ ਹੋਈਆਂ ਜਿਹੜੀਆਂ ਜਿੰਨੀਆਂ ਵੀ ਵਿਕੀਆਂ, ਹਾਂਜੀ, ਰਿਕੁਆਇਰਮੈਂਟ ਹੋਈਆਂ।
ਰਿਕੁਆਇਰਮੈਂਟ।
ਇਸ ਕਰਕੇ ਇਹ ਜਿਹੜੀ ਪਾਲਿਸੀ ਇਹਨਾਂ ਦੀ ਬਹੁਤ ਹੀ ਮਾੜੀ ਏ, ਕਿਉਂਕਿ ਇਹ ਜੋ ਕਾਰਪੋਰੇਟ ਘਰਾਣੇ ਕਹਿੰਦੇ ਆ ਉਹਨਾਂ ਉਹਨਾਂ ਵਾਸਤੇ ਹੀ ਇਹ ਕਰਦੇ ਆ।
ਹੂੰ
ਬਸ ਇੰਨਾ ਹੀ ਜਵਾਬ ਹੈ ਜੀ ਇਹਦਾ।
ਠੀਕ ਹੈ, ਧੰਨਵਾਦ। ਬਿਲਕੁਲ ਅ, ਕਿਸਾਨ ਜਥੇਬੰਦੀ ਇੱਥੇ ਅ, ਕਾਫੀ ਸੰਖਿਆ ਦੇ ਵਿੱਚ ਪਹੁੰਚੀ ਹੈ। ਦਿਲਬਾਗ ਪ੍ਰਧਾਨ ਜੀ ਪਹੁੰਚੇ ਨੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਨੇ ਰਿਕੁਆਇਰਮੈਂਟ ਰਿਕੁਆਇਰ ਕੀਤੀ ਜ਼ਮੀਨਾਂ ਤੇ ਉਸ ਨੂੰ ਲੈ ਕੇ ਕੀ ਕਿਹਾ ਜਾ ਰਿਹਾ ਕਿ ਧੱਕਾ ਨਹੀਂ ਕੀਤਾ, ਤੇ ਇਸ ਨੂੰ ਖੇਤੀਬਾੜੀ ਨੂੰ ਕਿੰਨਾ ਨੁਕਸਾਨ ਪਹੁੰਚੇਗਾ?
ਖੇਤੀਬਾੜੀ ਨੂੰ ਸਾਰਾ ਹੀ ਨੁਕਸਾਨ ਆ ਜੀ। ਸਾਰੀ ਉਪਜਾਊ ਜ਼ਮੀਨ, ਜਿਹੜੀ ਵੀ ਜ਼ਮੀਨ ਲਈ ਆ ਉਹ ਉਪਜਾਊ ਜ਼ਮੀਨ ਆ। ਤਿੰਨ ਲੱਖ ਕਿਸਾਨ ਪਹਿਲਾਂ ਰੋਡਾਂ 'ਚ ਜ਼ਮੀਨ ਦੇ ਕੇ ਵਿਹਲਾ ਹੋ ਗਿਆ, ਹੁਣ ਛੱਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਇਹ ਰਿਕਵਾਇਰ ਕਰ ਲਈ ਆ, ਇਹਦੇ 'ਚ ਕਿੰਨੇ ਕਿਸਾਨ ਵਿਹਲੇ ਹੋਣਗੇ?
ਹੂੰ
ਇਹਦੇ ਸਾਰੀ ਦੀ ਸਾਰਾ ਨੁਕਸਾਨ ਹੀ ਨੁਕਸਾਨ ਆ। ਫਾਇਦਾ ਨੁਕਸਾਨ ਕਿਸਾਨ ਦਾ ਨਹੀਂ, ਕਿਸਾਨ ਦੀ ਤਾਂ ਜ਼ਮੀਨ ਜਾਊਗੀ।
ਹੂੰ
ਜਿਹੜੀਆਂ ਉੱਤੇ ਇਹ ਅਰਬਨ ਸਟੇਟਾਂ ਡਿਵੈਲਪ ਕਰਨ ਲੱਗੇ ਆ, ਤੁਹਾਡਾ ਕੀ ਖਿਆਲ ਉਹ ਪੰਜਾਬ ਵਾਲਿਆਂ ਨੂੰ ਠੇਕਾ ਦੇਣਗੇ?
ਹੂੰ
ਪੰਜਾਬ ਵਾਲਿਆਂ ਤੋਂ ਸਮਾਨ ਲੈਣਗੇ? ਕੋਈ ਨਾ ਮਜ਼ਦੂਰ ਪੰਜਾਬ ਦਾ ਲਾਉਣਗੇ, ਨਾ ਪੰਜਾਬ 'ਚ ਸਮਾਨ ਲੈਣਗੇ ਕਿਸੇ ਤੋਂ, ਕੁਛ ਨਹੀਂ ਕਰਨਗੇ। ਉਲਟੀ ਕੀ ਹੋਊਗਾ, ਕੱਲ੍ਹ ਨੂੰ ਜਿਹੜੀ ਸਾਡੀ ਛੋਟੀ ਦੁਕਾਨਦਾਰੀ ਆ ਉਹ ਸਾਰੀ ਦੀ ਸਾਰੀ ਬਰਬਾਦ ਕਰ ਦੇਣਗੇ ਮੌਲਾਂ ਦੇ ਵਿੱਚ ਤਬਦੀਲ ਕਰਕੇ।
ਕਹਿੰਦੇ ਰੇਟ ਕਰੇ ਕਾਫੀ ਵਾਧਾ ਦਿੱਤੇ ਜਾਣਗੇ, ਅ, ਹਜ਼ਾਰ ਗਜ ਦਾ ਕਾਫੀ ਅ, ਵਾਧਾ ਹੋਏਗਾ ਕਿਸਾਨ ਨੂੰ ਜਿਹੜੇ ਜੇ ਖਰੀਦੇਗਾ ਅ, ਜ਼ਮੀਨ ਨੂੰ ਦਿੱਤੀ ਜਾਊਗੀ।
ਮੋਹਾਲੀ ਦੇ ਵਿੱਚ ਜ਼ਮੀਨ ਰਿਕਵਾਇਰ ਹੋਈ ਸੀ, ਅੱਜ ਕਿੰਨੇ ਸਾਲ ਹੋ ਗਏ ਆ।
ਹੂੰ
ਇਹ ਮੋਹਾਲੀ ਤੋਂ ਖੜ੍ਹੇ ਆ ਸਾਡੇ ਪ੍ਰਧਾਨ ਸਾਹਿਬ ਨੇ ਜੂਤ ਦੇ ਉੱਥੇ।
ਹੂੰ
ਅੱਜ ਵੀ ਪਚਾਸੀ ਪਰਸੈਂਟ ਕਿਸਾਨ ਆ ਜਿਹੜੇ ਦਿਹਾੜੀ 'ਤੇ ਜਾਂਦੇ ਆ ਜੀ, ਉਹ ਦਿਹਾੜੀ 'ਤੇ ਜਾਂਦੇ ਆ ਉੱਥੇ ਜਿਹੜੇ ਉੱਥੇ ਕਿਸਾਨ ਨੇ।
ਹੂੰ
ਤੇ ਤੁਸੀਂ ਕੀ ਕਹਿੰਦੇ ਹੋ ਵੀ ਅੱਜ ਸਾਡੇ ਤੋਂ ਅੜਤਾਲੀ ਸੌ ਤੀਹ ਗਜ ਲੈ ਕੇ ਸਾਨੂੰ ਇੱਕ ਹਜ਼ਾਰ ਗਜ ਵਾਪਸ ਦਿੰਦੇ ਜੇ, ਉਹਦੀ ਉਹਦੀ ਕੀ ਗਰੰਟੀ ਹੈ ਵੀ ਉਹ ਸਾਢੇ ਚਾਰ ਕਰੋੜ ਦੀ ਹੋ ਜੂਗੀ?
ਹੂੰ
ਵੀਹ ਸਾਲਾਂ ਨੂੰ ਹੋਊਗੀ ਤੇ ਵੀਹ ਸਾਲ ਖਾਵਾਂਗੇ ਕੀ ਵੀਰੇ? ਦਸ ਹਜ਼ਾਰ ਰੁਪਈਆ ਗੁਜ਼ਾਰਾ ਭੱਤਾ ਜਿਹੜਾ ਦੇਣ ਲੱਗੇ ਆ, ਦਸ ਹਜ਼ਾਰ ਨਾਲ ਭਗਵੰਤ ਮਾਨ ਢਿੱਡ ਚਲਾ ਲੂਗਾ?
ਹੂੰ
ਦਸ ਹਜ਼ਾਰ ਨਾਲ ਇਹਦੇ ਮੰਤਰੀ ਚਲਾ ਲੈਣਗੇ?
ਕੁਛ ਨਹੀਂ, ਇਹ ਗੇਮ ਆ ਜਿਹੜੀ ਆ ਦਿੱਲੀ ਦੀ ਕਤੀੜ ਆ ਕੇ ਬੈਠੀ ਆ, ਜਿਹੜੇ ਦਿੱਲੀ ਦੇ ਗੰਦ ਆ, ਮੈਂ ਇਹਨੂੰ ਗੰਦ ਕਹੂੰ, ਵੱਡਾ ਕੇਜਰੀਵਾਲ ਗੰਦ, ਛੋਟਾ ਗੰਦ ਮਨੀਸ਼ ਸਿਸੋਦੀਆ, ਉਹ ਤੋਂ ਛੋਟਾ ਗੰਦ ਸਤਿੰਦਰ ਜੈਨ, ਤੇ ਆ ਮਨੀਆ ਚੱਡਾ ਚੁੱਡੇ ਆ ਜਿਹੜੇ ਚੱਡੀਆਂ ਚੁੱਡੀਆਂ ਇਹਨਾਂ ਦੀਆਂ ਤੁਰੀਆਂ ਫਿਰਦੀਆਂ ਸਾਰੀਆਂ, ਇਹ ਸਾਰੇ ਦੇ ਸਾਰੇ ਦਿੱਲੀ ਦੇ ਵੱਡੇ ਗੰਦ ਨੇ ਜਿਹੜੇ ਆ ਕੇ ਪੰਜਾਬ 'ਚ ਬਹਿ ਗਏ ਨੇ।
ਹੂੰ ਹੂੰ
ਪੰਜਾਬ ਦੇ ਲੋਕ ਜੇ ਕੋਈ ਜੰਗ ਲੱਗੀ ਤਾਂ ਪੰਜਾਬ ਦੇ ਲੋਕ ਅੱਗੇ, ਜੇ ਲੋਕਾਂ ਦਾ ਢਿੱਡ ਭਰਿਆ ਤਾਂ ਪੰਜਾਬ ਦੇ ਲੋਕ ਅੱਗੇ। ਜੇ ਜਦੋਂ ਭੁੱਖਮਾਰੀ ਪੈ ਗਈ ਸੀ ਇੰਡੀਆ ਦੇ ਵਿੱਚ ਤਾਂ ਕਿੰਨਾ ਦੋ ਕਿਲੋ ਸੋਨਾ ਪੂਰੇ ਇੰਡੀਆ 'ਚ ਹੋਇਆ ਸੀ ਤੇ ਬਾਕੀ ਸਾਰਾ ਪੰਜਾਬੀਆਂ ਨੇ ਦਿੱਤਾ ਸੀ।
ਹੂੰ
ਤੇ ਇਹ ਸਾਨੂੰ ਸਿਖਾਉਣਗੇ ਵੀ ਇੱਥੇ ਰਾਜਨੀਤੀ ਕੀ ਹੁੰਦੀ ਆ, ਇਹ ਸਾਨੂੰ ਸਿਖਾਉਣਗੇ ਪੰਜਾਬ ਕਿਵੇਂ ਚੱਲੂਗਾ। ਇਹ ਭਗਵੰਤ ਮਾਨ ਨੂੰ ਸਿਖਾਉਣ, ਉਹ ਸਿੱਖ ਸਕਦਾ, ਪੰਜਾਬੀ ਨਹੀਂ ਸਿੱਖਣਗੇ। ਸਿੱਧਾ ਸਿੱਧਾ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਕਿਤੇ ਭੁੱਲ ਕੇ ਜ਼ਮੀਨ 'ਚ ਪੈਰ ਨਾ ਪਾ ਲਿਓ ਸਾਲਿਓ, ਲੱਤਾਂ ਤੇ ਜਾਣ ਨਹੀਂ ਦਿਆਂਗੇ, ਭੁਲੇਖੇ 'ਚ ਨਾ ਰਿਹੋ।
ਹੂੰ ਹੂੰ ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਮੋਹਾਲੀ ਦੇ ਵਿੱਚ? ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਰੀਅਲ ਸਟੇਟ ਦਾ ਜਿਹੜਾ ਕਿ ਹੁਣ ਇੱਥੇ ਸਰਕਾਰ ਕਰਨ ਜਾ ਰਹੀ ਹੈ, ਤੇ ਅ, ਕਿਸ ਤਰ੍ਹਾਂ ਦੇ ਹਾਲਾਤ ਨੇ ਉੱਥੇ ਮੋਹਾਲੀ 'ਚ?
ਮੋਹਾਲੀ ਦੇ ਵਿੱਚ ਬਹੁਤ ਖਸਤਾ ਹਾਲਾਤ ਨੇ। ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਬਰਬਾਦ ਕੀਤਾ, ਚੰਡੀਗੜ੍ਹ ਤੋਂ ਬਾਅਦ ਮੋਹਾਲੀ ਦੇ ਵਿੱਚ ਦਸ ਦਸ ਸਾਲ ਹੋ ਗਏ ਐਲ ਓ ਆਈਆਂ ਦਾ ਲਾਰਾ ਲਾ ਕੇ ਕੋਈ ਐਲ ਓ ਆਈ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲਿਆ, ਕੋਈ ਡਿਵੈਲਪਮੈਂਟ ਨਹੀਂ ਹੋਈ।
ਹੂੰ ਹੂੰ
ਇੱਦਾਂ ਹੀ ਜ਼ਮੀਨ ਬੰਜਰ ਪਈਆਂ ਜ਼ਮੀਨਾਂ, ਜਾ ਕੇ ਤੁਸੀਂ ਵੀ ਦੇਖਦੇ, ਅਸੀਂ ਵੀ ਦੇਖਦੇ ਹਾਂ।
ਹੂੰ
ਮੈਂ ਵੀ ਰੀਅਲ ਅਸਟੇਟ ਦਾ ਕੰਮ ਕਰਦਾ ਹੈਗਾ। ਕੋਈ ਡਿਵੈਲਪਮੈਂਟ, ਇੱਕ ਪੈਸੇ ਦੀ ਡਿਵੈਲਪਮੈਂਟ ਇਹ ਦਸ ਸਾਲ 'ਚ ਤਾਂ ਕੁਛ ਨਹੀਂ ਹੋਈ। ਜਦੋਂ ਆਪਾਂ ਕਹਿ ਦਿੰਦੇ ਪਹਿਲਾਂ ਮਾੜਾ ਕਹਿੰਦੇ ਰਹੇ, ਹੁਣ ਚੰਗਾ ਕਹਿੰਦੇ।
ਹੂੰ
ਮਾੜੇ ਦੇ ਟਾਈਮ ਜਿਹੜੇ ਨਾ ਚੰਗੇ ਕਰੇ ਵੇ ਹੁੰਦੇ, ਮਾੜੇ ਟਾਈਮ 'ਚ ਯਾਦ ਆਉਂਦੇ ਆ।
ਹੂੰ
ਹੁਣ ਅਕਾਲੀ ਦਲ ਦਾ ਜਿਹੜਾ ਡਿਵੈਲਪਮੈਂਟ ਏਰੀਆ ਉਹਨਾਂ ਨੇ ਕਰਿਆ ਹੋਇਆ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਕਿ ਹੁਣ ਮੋਹਾਲੀ ਦੇ ਵਿੱਚ ਏਅਰਪੋਰਟ ਸੀ, ਇਹ ਚੀਜ਼ਾਂ ਸੀ, ਉੱਥੇ ਕਿਸੇ ਨੇ ਬੱਲਮ ਵੀ ਨਹੀਂ ਲਾਇਆ, ਸਾਰਾ ਅਕਾਲੀ ਦਲ ਦੇ ਟਾਈਮ ਦਾ ਲੱਗਿਆ ਹੋਇਆ।
ਹੂੰ ਹੂੰ
ਇਹ ਅਸੀਂ ਇਹ ਨਹੀਂ ਵੀ ਕਿਸੇ ਪਾਰਟੀ ਦੀ ਮਤਲਬ ਸੋਭਾ ਕਰ ਰਹੇ ਹਾਂ, ਜੇ ਅਸੀਂ ਪਾਰਟੀ ਨਾਲ ਸੰਬੰਧ ਹੈ, ਚਲੋ ਸਾਰੇ ਹੀ ਹੁੰਦੇ ਆ ਉਹ ਤਾਂ, ਪਰ ਜੋ ਹਕੀਕਤ ਹੈ ਉਹ ਦੱਸ ਰਹੇ ਹਾਂ।
ਹੂੰ
ਦਸ ਸਾਲ ਦੇ ਵਿੱਚ ਮੋਹਾਲੀ ਦੇ ਵਿੱਚ ਐਲ ਓ ਆਈਆਂ ਜਿਹੜੀਆਂ ਸਾਨੂੰ ਇਸ਼ੂ ਹੋਈਆਂ ਹੋਈਆਂ ਗੀਆਂ, ਜਾਂ ਉਹਨਾਂ ਦੇ ਵਿੱਚ ਸੜਕਾਂ ਪੈਣੀਆਂ ਜਾਂ ਪਲਾਟ, ਸਾਨੂੰ ਹਾਲੇ ਤੱਕ ਦਸ ਦਸ ਸਾਲ ਹੋ ਗਏ ਇਹ ਨਹੀਂ ਪਤਾ ਸਾਡਾ ਪਲਾਟ ਕਿੱਥੇ ਹੈ।
ਹੂੰ
ਅਸੀਂ ਐਲ ਓ ਆਈ ਇੱਕ ਇੱਕ ਡਾਕੂਮੈਂਟ ਕਾਗਜ਼ ਲਈ ਫਿਰਦੇ ਹਾਂ, ਉਹੀ ਅੱਗੇ ਸੇਲ ਹੋ ਜਾਂਦਾ, ਉਹੀ ਅੱਗੇ ਸੇਲ ਹੋ ਜਾਂਦਾ। ਬਰਬਾਦ ਹੋ ਗਿਆ ਮੋਹਾਲੀ। ਅੱਠ ਅੱਠ ਦਸ ਦਸ ਕਿੱਲਿਆਂ ਦੇ ਐਲ ਓ ਆਈਆਂ ਲੈ ਕੇ ਪਲਾਟ ਵੇਚ ਵੇਚ ਕੇ ਮੋਹਾਲੀ ਬਰਬਾਦ ਹੋ ਗਿਆ। ਜਦੋਂ ਨਹਿਰ ਤੁਰਦੀ ਹੈ ਨਾ ਕਿਤੇ ਤਾਂ ਜਾ ਕੇ ਡਿੱਗਣੀ ਹੈ। ਜੇ ਸੇਕ ਲੱਗਿਆ ਤਾਂ ਅੱਗ ਦਾ ਕਿਤੇ ਭਾਂਬੜ ਦਾ ਮੱਚਣਾ ਹੈ। ਜੇ ਮੰਨਿਆ ਵੀ ਇੱਥੇ ਇਹ ਚਾਰ ਕਰੋੜ ਰੁਪਇਆ ਕਿੱਲੇ ਦਾ ਦੇ ਦੇਣਗੇ, ਦੋ ਦੇ ਦੇਣਗੇ, ਕਰੋੜ ਦੇ ਦੇਣਗੇ, ਕੋਈ ਤਾਂ ਵਿਹਲਾ ਹੋ ਰਿਹਾ। ਜੇ ਇਹ ਅੱਗੇ ਲੈਣਗੇ, ਅੱਗੇ ਵਾਲੇ ਅੱਗੇ, ਅੱਗੇ ਵਾਲੇ ਅੱਗੇ, ਪੰਜਾਬ ਦੀ ਬਰਬਾਦੀ ਹੈ। ਇਹਨੂੰ ਕੁਛ
ਮਤਲਬ ਪਹਿਲੇ ਵੀ ਇੱਦਾਂ ਇੱਦਾਂ ਵੀ ਮੋਹਾਲੀ 'ਚ ਕੀਤਾ ਗਿਆ ਹੈ, ਤਾਂ ਤਾਂ ਕਰਕੇ ਇਹ ਬਰਬਾਦੀ ਦਾ ਕਾਰਨ ਬਣਿਆ।
ਬਿਲਕੁਲ ਜੀ, ਮੋਹਾਲੀ ਦੇ ਵਿੱਚ ਬਰਬਾਦੀ ਹੋਈ ਹੈਗੀ। ਮੋਹਾਲੀ ਹੁਣ ਦੇਖੋ ਅਸੀਂ ਹੈ, ਅਸੀਂ ਕਿਤੇ ਕੋਈ ਕਿਸੇ ਨੇ ਕਿਤੇ ਜ਼ਮੀਨ ਲਈ, ਕਿਤੇ ਨੇ ਕਿਸੇ ਕਿਤੇ ਲਈ ਹੈ।
ਹੂੰ
ਪਹਿਲਾਂ ਮੋਹਾਲੀ 'ਚ ਵਿਕੀਆਂ, ਹੁਣ ਅੱਗੇ ਵਿਕ ਰਹੀਆਂ, ਕਰਜ਼ਈ ਹੋ ਹੋ ਕੇ ਖੇਤੀ ਕਰਦੇ ਕਰਜ਼ਈ ਹੋ ਜਾਂਦੇ ਹੈ। ਇਹਦਾ ਜੇ ਹੁਣ ਤੁਸੀਂ ਕਹਿੰਦੇ ਚੌਵੀ ਜਾਂ ਛੱਤੀ ਹਜ਼ਾਰ ਏਕੜ ਹੈਗੀ, ਇਹ ਲੈ ਕੇ ਇਹਨਾਂ ਨੇ ਵੀ ਤਾਂ ਕਿਤੇ ਖਰੀਦਣੀ ਹੈ। ਵੀ ਬਰਬਾਦ ਤਾਂ ਪੰਜਾਬ ਹੋ ਰਿਹਾ ਨਾ, ਕਿਸੇ ਸੂਬੇ ਨੂੰ ਹੋਰ ਨੂੰ ਜਾਂ ਪੀ ਐਮ ਨੂੰ ਜਾਂ ਬਾਹਰ ਦੇ ਦਿੱਲੀ ਦੇ ਜਿੰਨੇ ਤੁਰੇ ਫਿਰ ਰਹੇ ਉਹਨਾਂ ਨੂੰ ਕਿਸੇ ਨੂੰ ਸੇਕ ਨਹੀਂ ਹੈ।
ਹੂੰ
ਪੰਜਾਬ ਦਾ ਦਰਦ ਪੰਜਾਬੀ ਨੇ ਸਮਝਣਾ ਹੈ।
ਜੇ ਮੰਨ ਲਓ ਇਹਨਾਂ ਇੱਥੇ ਲੁਧਿਆਣੇ ਦੇ ਵਿੱਚ ਇਹ ਪੇਮੈਂਟ ਦਿੰਦੇ, ਅੱਗੇ ਜ਼ਮੀਨ ਲਵਾਂਗੇ, ਅੱਗੇ ਵਾਲੇ ਤਾਂ ਵਿਹਲੇ ਹੋ ਗਏ। ਅੱਧਿਆਂ 'ਚੋਂ ਹੁਣ ਇਹਦੇ 'ਚ ਕੀ ਕੋਈ ਸੌ ਸੌ ਏਕੜ ਦੇ ਮਾਲਕ ਥੋੜ੍ਹੋਂ ਹੈ, ਕਿਸੇ ਦਾ ਕਿੱਲੇ, ਕਿਸੇ ਦੇ ਦੋ ਕਿੱਲੇ, ਕਿਸੇ ਦੇ ਚਾਰ ਕਿੱਲੇ। ਇਸ ਲੈ ਜ਼ਮੀਨ ਵੇਚ ਕੇ ਲਈ ਨਹੀਂ ਜਾਂਦੀ। ਐਲ ਓ ਆਈਆਂ ਦਾ ਝਾਂਸਾ ਦੇ ਕੇ ਇਹ ਜ਼ਮੀਨ ਹੜੱਪਣਾ ਚਾਹੁੰਦੇ ਆ, ਹੋਰ ਕੁਝ ਨਹੀਂ ਹੈ। ਪਹਿਲਾਂ ਮੋਹਾਲੀ ਨੂੰ ਡਿਵੈਲਪਮੈਂਟ ਕਰ ਲੈਣ, ਬਾਅਦ 'ਚ ਲੁਧਿਆਣੇ 'ਚ ਜਾਂ ਹੋਰ ਸ਼ਹਿਰ 'ਚ ਬਾਅਦ 'ਚ ਵੜ ਜਾਣਾ।
ਹੂੰ
ਉੱਥੇ ਤਾਂ ਇੱਕ ਸੜਕ ਨਹੀਂ ਪੈਂਦੀ। ਮੋਹਾਲੀ ਦੀ ਐਡੀ ਖਸਤਾ ਹਾਲਤ ਹੈ ਪਿੰਡਾਂ ਦੀ ਸੜਕਾਂ ਦੀ, ਮੋਟਰਸਾਈਕਲ ਲੈ ਕੇ ਵੀ ਨਹੀਂ ਜਾਇਆ ਜਾਂਦਾ।
ਹੂੰ
ਜਿਹੜੇ ਰੋਡ ਪੁਰਾਣੇ ਬਣੇ ਹੋਏ ਆ ਉਹੀ ਰੋਡ ਹੈਗੇ, ਅੱਜ ਤੱਕ ਕੋਈ ਸੜਕ ਨਹੀਂ ਬਣੀ ਦਸ ਸਾਲ ਦੇ ਵਿੱਚ। ਪਹਿਲਾਂ ਕਾਂਗਰਸ ਰਹਿ ਰਹੀ ਪੰਜ ਸਾਲ ਤੇ ਹੁਣ ਇਹ ਤਕਰੀਬਨ ਚਾਰ ਸਾਲ ਤਾਂ ਤਿੰਨ ਤਾਂ ਹੋਏ ਗਏ ਇਹਨਾਂ ਨੂੰ। ਇਹਨਾਂ ਨੇ ਵੀ ਕਿਸੇ ਨੂੰ ਕਿਸੇ ਬੰਦੇ ਨੂੰ ਐਲ ਓ ਆਈ ਦੇ ਲੈਟਰ ਇਸ਼ੂ ਹੋਏ ਹੋਏ ਹੈ, ਕਿਤੇ ਕੋਈ ਡਿਵੈਲਪਮੈਂਟ ਹੋਊਗਾ ਤਾਂ ਐਲ ਓ ਆਈ ਦਾ ਫਾਇਦਾ ਸਾਨੂੰ।
ਧੋਖੇਬਾਜ਼ ਹੂੰ
ਐਦਾਂ ਹੀ ਜ਼ਿਮੀਂਦਾਰ ਕਣਕ ਬੀਜ ਲੈਂਦਾ, ਉਹਦੇ 'ਚ ਕਈ ਵਾਰ ਵਾਹ ਜਾਂਦੇ ਆ, ਕਈ ਵਾਰ ਵੱਢ ਲੈਂਦਾ, ਮਤਲਬ ਬਰਬਾਦੀ ਦੇ ਰਾਹ ਹੈ ਜੀ ਇਹ। ਪੰਜਾਬ ਨੂੰ ਖਤਮ ਕਰਨਾ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਖਤਮ ਕਰਨਾ, ਕਿ ਹਰ ਇੱਕ ਜਗ੍ਹਾ ਪੰਜਾਬ, ਹਰ ਇੱਕ ਜਗ੍ਹਾ ਪੰਜਾਬ ਦੇਸ਼ ਵਾਸਤੇ ਮੋਢਾ ਲਾ ਕੇ ਖੜਦਾ ਹੈਗਾ, ਇਹਨੂੰ ਪੰਜਾਬ ਨੂੰ ਮਾਰਨ ਤੇ ਖੜੇ ਆ।
ਪੰਜਾਬ ਦਾ ਮੋਢਾ ਹੁਣ ਲਾਇਆ ਜਾ ਰਿਹਾ ਕਿਤੇ ਨਾ ਕਿਤੇ।
ਬਿਲਕੁਲ ਜੀ, ਪੰਜਾਬ ਦਾ ਮੋਢਾ ਵੱਢਣ ਦੀ ਤਨਾਅ 'ਤੇ ਹੈ ਵੀ ਇਹ ਦੇਖੋ ਕੋਈ ਵੀ ਹੈ, ਜਿਵੇਂ ਆਪਾਂ ਹੁਣ ਸੰਘਰਸ਼ ਲੜ ਕੇ ਆਏ, ਦਿੱਲੀ ਲੜਿਆ ਜਾਂ ਇਹ ਕਾਲੇ ਕਾਨੂੰਨ ਪਾਸ ਹੋਏ, ਆਵਾਜ਼ ਚੱਕੀ ਪੰਜਾਬ ਨੇ ਚੱਕੀ, ਲੜਾਈ ਲੜੀ ਪੰਜਾਬ ਨੇ ਲੜੀ, ਹੁਣ ਵੀ ਪੰਜਾਬ ਲੜ ਰਿਹਾ, ਜਥੇਬੰਦੀਆਂ ਲੜ ਰਹੀਆਂ। ਇਹ ਲੋਕਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈਗਾ, ਜਿਹੜੀਆਂ ਜਥੇਬੰਦੀਆਂ ਇਹਨਾਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈਗਾ। ਦੇਖੋ ਪੈਸਾ ਸਾਰੀ ਉਮਰ ਨਹੀਂ ਰਹਿਣਾ, ਜ਼ਮੀਨ ਸਾਡੀ ਦਾਦਾ ਲਾਈ ਹੈ, ਇਹਨੂੰ ਵੇਚਣਾ ਬਹੁਤ ਔਖਾ ਹੋ ਜਾਂਦਾ ਹੈ।
ਹੂੰ
ਜਿਹੜੇ ਸਾਡੇ ਪਿੰਡਾਂ ਦੇ ਲੋਕ ਬਰਬਾਦ ਹੋਏ ਉਹਨਾਂ ਨੂੰ ਪੁੱਛ ਕੇ ਦੇਖੋ। ਇਹ ਬਰਬਾਦੀ ਦੇ ਕਦਮ ਨੂੰ ਨਾ ਰੱਖਣ ਦਿਓ। ਇੱਥੇ ਲੁਧਿਆਣੇ ਨੂੰ ਅਸੀਂ ਇਹ ਜਾਗਰੂਕ ਕਰਨੇ ਆ ਵੀ ਖੜ੍ਹੇ ਹੋ ਜਾਓ, ਜੇ ਇੱਕ ਵਾਰ ਵਿਕ ਗਈ ਦੁਬਾਰੇ ਖਰੀਦੀ ਨਹੀਂ ਜਾਂਦੀ। ਸਾਡੇ ਕਈ ਘਰਾਂ ਦੇ ਘਰ ਚੰਗੇ ਘਰਾਣੇ ਖਾਲੀ ਹੋ ਗਏ।
ਹੂੰ
ਅੱਜ ਧਾਹਾਂ ਮਾਰਦੇ ਆ, ਬੱਚੇ ਨਸ਼ਿਆਂ 'ਤੇ ਕਿਉਂ ਲੱਗਦੇ ਆ? ਇਹੀ ਕਾਰਨ ਹੈ, ਵਿਹਲੇ ਹੋ ਜਾਣ।
ਹੂੰ ਵਿਹਲੇ ਹੋਣ ਦਾ
ਠੀਕ ਹੈ ਜੀ,
ਬਿਲਕੁਲ।
ਇਹੀ ਕਾਰਨ ਹੈਗਾ, ਸਭ ਤੋਂ ਬੜਾ ਨਸ਼ਿਆਂ ਦਾ ਕਾਰਨ ਹੈ ਇਹ। ਘਾਣ ਹੋ ਰਿਹਾ ਪੰਜਾਬੀਅਤ ਦਾ, ਅਸੀਂ ਤਾਂ ਇਹ ਕਹੂੰਗੇ ਪੰਜਾਬ ਦਾ ਘਾਣ ਹੋ ਰਿਹਾ ਇਹ।
ਹੂੰ
ਸਭ ਤੋਂ ਵੱਡਾ ਦੁੱਖ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਜੁੜਿਆ ਹੋਇਆ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਪਾਰਟੀਆਂ ਬਾਅਦ 'ਚ ਹੈ, ਪਹਿਲਾਂ ਪੰਜਾਬੀ ਹੈ।
ਹੂੰ
ਇਹਨਾਂ ਨੂੰ ਜਾਗਣਾ ਚਾਹੀਦਾ। ਇਹ ਦੇਖੋ ਸਰਕਾਰਾਂ ਪਹਿਲਾਂ ਵੀ ਆਈਆਂ, ਹੁਣ ਵੀ ਆਈਆਂ, ਪਰ ਹੁਣ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ। ਕਦੇ ਧਰਨਾ, ਆਪਾਂ ਨੂੰ ਆਵਾਜ਼ ਨਹੀਂ ਚੱਕਣ ਦੇ ਰਹੇ, ਗਲ ਤੋਂ ਫੜ ਕੇ ਨੱਪ ਲੈਂਦੇ ਆ, ਪਹਿਲਾਂ ਧਰਨਾ ਚੱਕਦੇ ਆ।
ਹੂੰ
ਹੁਣ ਇੱਥੇ ਦੇਖ ਲਿਓ ਤੁਸੀਂ, ਇੱਥੇ ਲਾਇਓ ਧਰਨਾ, ਚੱਕ ਦੇਣਾ ਇਹਨਾਂ ਨੇ।
ਹੂੰ
ਨਿਰੀ ਪੂਰੀ ਧੱਕਾਸ਼ਾਹੀ ਹੋ ਰਹੀ ਹੈ। ਦਿੱਲੀ ਤੋਂ ਵਿਹਲੇ ਹੋ ਗਏ, ਹੁਣ ਪੰਜਾਬ ਨੂੰ ਖਾਣੇ ਵਾਸਤੇ ਤੁਰੇ ਹੋਏ ਹੈ। ਇਹ ਤੋਂ ਬਚਾਓ ਕਰਨਾ ਬਹੁਤ ਜ਼ਰੂਰੀ ਹੈਗਾ। ਇਹ ਪਹਿਲਾਂ ਮੋਹਾਲੀ, ਚੰਡੀਗੜ੍ਹ ਬਰਬਾਦ ਹੋ ਚੁੱਕਿਆ, ਇਹਨੂੰ ਬਚਾ ਲਓ ਲੁਧਿਆਣੇ ਨੂੰ, ਲੁਧਿਆਣੇ ਵਾਲਿਆਂ ਨੂੰ ਸਾਡੀ ਇਹੀ ਬੇਨਤੀ ਹੈ।
ਠੀਕ ਹੈ, ਬਿਲਕੁਲ। ਇਹ ਸਾਡੇ ਨਾਲ ਸੀਗੇ ਅ, ਪ੍ਰਧਾਨ ਜਿਹੜੇ ਕਿ ਯੂਥ ਕਾ ਯੂਥ ਯੂਥ ਨੇ, ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਤੇ ਅ, ਸਰਾਸਰ ਜਿਹੜੇ ਕੀ ਹੈ ਅ, ਕਿਸਾਨ ਅ, ਕਿਸਾਨ ਵੱਲੋਂ ਕਿਹਾ ਜਾ ਰਿਹਾ ਵਿਰੁੱਧ ਹੈ। ਅ, ਪੰਜਾਬ ਸਰਕਾਰ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਵੀ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ। ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਅ, ਇਹ ਜਿਹੜੀ ਅ, ਜ਼ਮੀਨ ਰਿਕਵਾਇਰ ਹੁੰਦੀ ਹੈ, ਅ, ਕੀ ਕਿਸਾਨ ਵੱਡਾ ਰੋਸ ਪ੍ਰਦਰਸ਼ਨ ਕਰ ਹੋਊਗਾ, ਨਹੀਂ ਹੋਊਗਾ, ਆਉਣਾ ਸੇ ਦੇਖਣਾ। ਜ਼ਰੂਰ Ludhiana Live ਨਾਲ ਦੀਪਕ ਕੁਮਾਰ ਯੂਮ ਰਿਪੋਰਟ। ਧੰਨਵਾਦ।